ਕੁੱਕੂ ਦੇਖ, ਠੰਡ ਦੇਖ ਅੰਦਰ ਯਾਰ, ਹਨਾ? ਜਿਵੇਂ ਬਾਹਰ ਗਰਮੀ ਆ, ਸਾਰੇ ਪਾਸੇ ਬੰਦ ਆ ਇਹ, ਵੀ ਉਦੋਂ ਦੀ ਵਿਉਂਤਬੰਦੀ ਜਾਂ ਕਿੱਡੀ ਤਗੜੀ ਹਨਾ, ਕਿੱਡਾ ਤਗੜਾ ਸਿਸਟਮ ਹੋਣਾ ਉਹਨਾਂ ਦੇ ਕੋਲੇ ਉਹ ਟਾਈਮ ਦੇ ਹਿਸਾਬ ਨਾਲ, ਹਨਾ? ਦਿਖਾਈ ਮਨਦੀਪ ਇੱਧਰ ਸਾਰੇ ਪਾਸੇ ਜੇ ਦੀਂਦਾ ਤਾਂ ਇੱਧਰ ਤਾਂ ਤੱਕ। ਬੇਸ਼ੱਕ ਅੱਜ ਇਹਦੀ ਹਾਲਤ ਖਸਤਾ ਹੈਗੀ ਬਾਈ, ਹਨਾ, ਆਪਾਂ ਦੇਖ ਸਕਦੇ ਹਾਂ, ਪਰ ਇਹ ਆਪਦੀ ਚੜ੍ਹਦੀ ਕਲਾ ਦਾ ਸੰਕੇਤ ਦਿੰਦਾ ਗਾ। ਇੱਧਰ ਦਿਖਾ ਦੀਆਂ ਆ ਜਾ ਕਰਾਂ। ਆਪਣੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਬਈ ਹਨਾ, ਆਪਣਾ ਫਰਜ਼ ਬਣਦਾ ਆਪਾਂ ਉਹਨਾਂ ਨੂੰ ਦੇਖੀਏ, ਦਿਖਾਈਏ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ। ਅੱਜ ਤੁਹਾਨੂੰ ਬਹੁਤ ਹੀ ਇਤਿਹਾਸਕ ਜਗ੍ਹਾ ਪਿੰਡ ਫੂਲ ਜ਼ਿਲ੍ਹਾ ਬਠਿੰਡਾ ਦੇ ਵਿੱਚ ਜਿਹੜਾ ਕਿਲ੍ਹਾ ਸਥਿਤ ਆ, ਤੁਹਾਨੂੰ ਉਹ ਦਿਖਾਉਣ ਜਾ ਰਹੇ ਹਾਂ। ਵੀਡੀਓ ਦੇ ਨਾਲ ਜੁੜੇ ਰਹੋ। ਸਤਾਰਾਂ ਸੌ ਬਾਰਾਂ ਈਸਵੀ ਦੇ ਵਿੱਚ ਕਿਲ੍ਹਾ ਬਣਾਉਣਾ ਸਟਾਰਟ ਕੀਤਾ ਸੀ। ਬੇਸ਼ੱਕ ਅੱਜ ਇਹਦੀ ਹਾਲਤ ਖਸਤਾ ਹੈਗੀ ਬਾਈ, ਹਨਾ, ਆਪਾਂ ਦੇਖ ਸਕਦੇ ਹਾਂ, ਪਰ ਇਹ ਆਪਦੀ ਚੜ੍ਹਦੀ ਕਲਾ ਦਾ ਸੰਕੇਤ ਦਿੰਦਾ ਗਾ। ਇੱਧਰ ਦਿਖਾ ਦੀਆਂ ਆ ਜਾ ਕਰਾਂ। ਆਪਣੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਬਈ ਹਨਾ, ਆਪਣਾ ਫਰਜ਼ ਬਣਦਾ ਆਪਾਂ ਉਹਨਾਂ ਨੂੰ ਦੇਖੀਏ, ਦਿਖਾਈਏ ਸਾਰਿਆਂ ਨੂੰ ਤੇ ਆਪਾਂ ਉਹਨਾਂ ਨੂੰ ਸਾਂਭ ਕੇ ਰੱਖੀਏ। ਆਇਆ ਕੁੱਕੂ ਬਾਈ ਤੂੰ ਵੀ ਨਾਲ। ਦੇਖੋ ਉਦੋਂ ਦੇ ਦਰਵਾਜ਼ੇ ਛੱਡੇ ਵੇ, ਇਹ ਸਾਰੇ ਪਾਸੇ ਹਵਾ ਆਉਂਦੀ ਹੈ ਹਨਾ। ਗਰਮੀ ਇੰਨੀ ਅੱਜ ਪਰ ਲੱਗ ਨਹੀਂ ਰਹੀ ਗਰਮੀ ਇੱਥੇ ਅੰਦਰ ਆ ਕੇ ਬਈ। ਅੱਜ ਗਰਮੀ ਬਹੁਤ ਜ਼ਿਆਦਾ ਆ, ਪਰ ਇੱਥੇ ਆ ਕੇ ਲੱਗਦਾ ਵੀ ਹਾਂ ਗਰਮੀ ਤੇ ਲੱਗ ਹੀ ਰਹੀ, ਇੰਨੀ ਠੰਡ ਕੇ ਜ਼ਿਆਦਾ ਇੱਥੇ। ਸਾਰੇ ਪਾਸੇ ਦਰਵਾਜ਼ੇ ਰੱਖੇ ਹੋਏ ਆ। ਤੇ ਪਰ ਸਾਡੀ ਸਰਕਾਰ ਨੂੰ ਬੇਨਤੀ ਆ, ਇਹਦਾ ਚੱਲਦਾ ਚੱਲਦਾ ਕੰਮ ਰੁਕ ਗਿਆ, ਵੀ ਇਹ ਚੀਜ਼ ਤੇ ਧਿਆਨ ਦਿੱਤਾ ਜਾਵੇ। ਜਿਵੇਂ ਪਿੰਡ ਚੋਂ ਪਤਾ ਕੀਤਾ ਸੀ, ਆਸੇ-ਪਾਸੇ ਦੇ ਆਸ ਗੁਆਂਢ ਚੋਂ ਪਤਾ ਕੀਤਾ ਵੀ ਜ਼ਿਆਦਾਤਰ ਇੱਥੇ ਬੰਦੇ ਜਿਹੜੇ ਆਉਂਦੇ ਆ, ਮੁੰਡੇ ਆਉਂਦੇ ਆ ਹਨਾ, ਉਹ ਜੀ ਇਹ ਚੀਜ਼ ਦਾ ਗਲਤ ਇਸਤੇਮਾਲ ਕਰਦੇ ਆ ਨਸ਼ੇ ਵਾਲੇ ਪਾਸੇ। ਜਿਵੇਂ ਇੱਥੇ ਬਹੁਤ ਕੁਛ ਸਿੱਟਿਆ ਪਿਆ ਨਸ਼ੇ ਵਾਲਾ ਹਨਾ, ਤੇ ਇਹ ਚੀਜ਼ ਤੇ ਧਿਆਨ ਦਿੱਤਾ ਜਾਵੇ। ਆ ਜਾ ਬਾਈ, ਥੱਲੇ ਦਿਖਾ ਦਿੰਦੇ ਇੱਧਰੋਂ ਆਪਾਂ, ਉੱਧਰ ਮਾਰਦੀ ਆਹ ਦਿਖਾ ਦੇ ਗੇਟ ਮਨਦੀਪ ਇੱਥੋਂ ਸਾਰੇ। ਆਇਆ ਤੁਹਾਨੂੰ ਬਾਈ ਲੈ ਕੇ ਚੱਲੇ, ਜਿਹੜੀਆਂ ਗੁਫਾ ਬਣੀਆਂ ਵੀ ਇੱਧਰ ਇਹਦੇ ਥੱਲੇ ਗੁਫਾ ਦੇ ਵੱਲ ਲੈ ਕੇ ਜਾਂਦੇ, ਤੁਹਾਨੂੰ ਦਿਖਾਉਣੇ ਆ। ਬਹੁਤ ਲੰਮੀਆਂ ਲੰਮੀਆਂ ਗੁਫਾ ਨੇ ਉਹ। ਆ ਜਾ ਬਾਈ। ਇਹ ਬਾਈ ਚੱਲਦਾ ਚੱਲਦਾ ਕੰਮ ਵਿੱਚ ਰੁਕ ਵੀ ਗਿਆ ਕਿਲੇ ਦਾ, ਕਾਰਨ ਪਤਾ ਨਹੀਂ ਵੀ ਕਿਉਂ ਰੁਕਿਆ। ਆਜੋ ਤੁਹਾਨੂੰ ਅੰਦਰ ਵੱਲ ਲੈ ਕੇ ਜਾਂਦੇ ਆ, ਜਿੰਨਾ ਕਿ ਸਾਥੋਂ ਚਾਨਣ ਹੋਇਆ। ਕੁੱਕੂ ਦੇਖ, ਠੰਡ ਦੇਖ ਅੰਦਰ ਯਾਰ ਹਨਾ, ਜਿਵੇਂ ਬਾਹਰ ਗਰਮੀ ਆ, ਸਾਰੇ ਪਾਸੇ ਬੰਦ ਆ ਇਹ, ਵੀ ਉਦੋਂ ਦੀ ਵਿਉਂਤਬੰਦੀ ਜਾਂ ਕਿੱਡੀ ਤਗੜੀ ਹਨਾ, ਕਿੱਡਾ ਤਗੜਾ ਸਿਸਟਮ ਹੋਣਾ ਉਹਨਾਂ ਦੇ ਕੋਲੇ ਉਹ ਟਾਈਮ ਦੇ ਹਿਸਾਬ ਨਾਲ ਹਨਾ। ਦਿਖਾਈ ਮਨਦੀਪ ਇੱਧਰ ਸਾਰੇ ਪਾਸੇ ਜੇ ਦੀਂਦਾ ਤਾਂ ਇੱਧਰ ਤਾਂ ਤੱਕ ਪੂਰੀਆਂ ਠੰਡ ਹੈ ਯਾਰ, ਵੀ ਜਿਵੇਂ ਗਰਮੀ ਦਾ ਮੌਸਮ ਆ, ਇੰਨਾ ਟੈਂਪਰੇਚਰ ਆ ਹਨਾ। ਤੇ ਇਹ ਇੱਕ ਜਿਹਦੀ ਸਾਂਭ ਸੰਭਾਈ ਹੋ ਜੇ ਬਾਈ, ਇਹ ਇੱਕ ਸੈਰ ਸਪਾਟੇ ਲਈ ਲਾ ਲਓ ਹਨਾ, ਜਾਂ ਇੱਕ ਟੂਰਿਸਟ ਥਾਂ ਬਣ ਸਕਦੀ ਹੈ ਵੀਰੇ ਇਹ, ਜੇ ਆਪਾਂ ਸੋਚੀਏ ਹਨਾ ਇਹ ਚੀਜ਼ ਨੂੰ। ਤੇ ਆਜੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਗੁਫਾ ਦੇ ਵੱਲ, ਉਧਰ ਦਿਖਾਉਣੇ ਆ ਥੱਲੇ, ਜਾਂ ਆਪਣੇ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਉਹ ਚੀਜ਼ ਨਾਲ ਜੁੜਨ ਤੇ ਇਹਨੂੰ ਦੇਖ ਸਕਣ। ਆ ਜਾ ਆਪਾਂ ਉਹ ਗੁਫਾ ਦਿਖਾ ਦਈਏ ਮਨਦੀਪ ਇੱਥੋਂ। ਆ ਜੀ ਕਵਰ ਕਰ ਲਾ ਤਾਂ ਤੋਂ। ਆ ਜਾ, ਟੌਰਚ ਲਾ ਲਈ ਬਾਈ ਮੋਬਾਈਲ ਦੀ ਕੁੱਕੂ। ਲੈ ਵੀ ਆ ਜਾ ਮਨਦੀਪ। ਅੱਗੇ ਜਾਣਾ ਯਾਰ, ਪੰਛੀ ਫਿਰਦੇ ਆ, ਇਹ ਨਹੀਂ ਪਤਾ ਕਿਹੜੇ ਫਿਰਦੇ ਆ, ਚੌਂ ਚੜਿੱਕਾਂ ਬਹੁਤ ਫਿਰਦੀਆਂ ਬਾਈ। ਦੇ ਵਿੱਚ ਜਗ੍ਹਾ ਬਣੀ ਵੀ ਆ ਬਾਬਾ ਫੂਲ ਜੀ ਦੀ, ਤੇ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ, ਆਜੋ। ਤੇ ਵਾਹਿਗੁਰੂ। ਮਨਦੀਪ ਉਧਰ ਮਾਰਦੀ।
ਫੂਲਕੀਆ ਮਿਸਲ ਦੇ ਬਾਨੀ ਬਾਬਾ ਫੂਲ ਜੀ, ਸ਼੍ਰੀਮਾਨ ਸੰਤ ਬਾਬਾ ਸੁਨੇਸ ਪੁਰੀ ਜੀ ਨਾਲ।
ਚੱਲਦਾ ਕੰਮ ਰੁਕਿਆ, ਕਾਰਨ ਪਤਾ ਨਹੀਂ ਕਿਉਂ ਰੁਕਿਆ ਹੋਇਆ। ਜਿਹੜੇ ਵੀ ਭਰਾਵਾਂ ਨੇ, ਐਨ ਆਰ ਆਈਆਂ ਨੇ, ਪਿੰਡ ਵਾਲੇ ਭਰਾਵਾਂ ਨੇ, ਸਾਰਿਆਂ ਨੇ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਕੰਮ ਵਾਸਤੇ ਵੀ ਕਿਲ੍ਹੇ ਦੀ ਸੰਭਾਈ ਹੋ ਸਕੇ, ਤਾਂ ਇਹਨੂੰ ਜੋ ਇਹਦੀਆਂ ਟੁੱਟ ਭੱਜ ਹੋਈ ਵੀ ਆ ਸਾਰੀ ਰਿਪੇਅਰ ਹੋ ਸਕੇ ਹੈ ਨਾ, ਤਾਂ ਆਪਣੇ ਬੱਚੇ ਆਪਾਂ ਇਹਦੇ ਨਾਲ ਜੁੜੀਏ ਇਤਿਹਾਸ ਨਾਲ ਅਤੇ ਆਪਾਂ ਇਹਨੂੰ ਦੇਖ ਸਕੀਏ। ਉਹ ਭਰਾਵਾਂ ਨੇ ਜਿਨ੍ਹਾਂ ਨੇ ਬਾਈ ਮਦਦ ਕੀਤੀ, ਸਾਰਿਆਂ ਦਾ ਧੰਨਵਾਦ। ਅਤੇ ਅੱਗੇ ਵੀ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਚੀਜ਼ 'ਤੇ ਧਿਆਨ ਦਿੱਤਾ ਜਾਵੇ, ਨਾ ਕਿ ਇਹਨੂੰ ਨਸ਼ੇੜੀਆਂ ਦਾ ਅੱਡਾ ਬਣਾਇਆ ਜਾਵੇ। ਜਿਵੇਂ ਇੱਥੇ ਆਉਂਦੇ ਆ ਹੈ ਨਾ ਨਸ਼ੇ ਵਾਲੇ, ਚਲੋ ਉਹ ਵੀ ਆਪਦੇ ਭਰਾ ਭਟਕੇ ਹੋਇਆ ਰਾਹਾਂ ਤੋਂ, ਅਤੇ ਉਹਨਾਂ ਨੂੰ ਆਪਾਂ ਸਹੀ ਪਾਸੇ ਲਿਆਈਏ ਅਤੇ ਇਹਦੀਆਂ ਜਿਹੜੀਆਂ ਆਪਣੇ ਕੋਲ ਇਮਾਰਤਾਂ ਨੇ ਇਤਿਹਾਸਕ, ਆਪਾਂ ਇਹਨਾਂ ਨੂੰ ਸਾਂਭ ਸੰਭਾਲ ਕਰ ਸਕੀਏ ਇਹਨਾਂ ਦੀ, ਅਤੇ ਆਪਣੇ ਆਉਣ ਵਾਲੇ ਬੱਚਿਆਂ ਨੂੰ ਭਵਿੱਖ ਦੇ ਵਿੱਚ ਜਿਹੜੇ ਭਰਾਵਾਂ ਨੂੰ ਨਹੀਂ ਪਤਾ ਆਪਾਂ ਉਹਨਾਂ ਨੂੰ ਇਹ ਚੀਜ਼ਾਂ ਦਿਖਾ ਸਕੀਏ, ਕਿਉਂਕਿ ਰਲ ਮਿਲ ਕੇ ਆਪਾਂ ਇਹਨਾਂ ਨੂੰ ਬਚਾ ਸਕਦੇ ਹਾਂ। ਇਹ ਚੀਜ਼ਾਂ ਬਹੁਤ ਘੱਟ ਰਹਿ ਗਈਆਂ ਹੁਣ ਪੰਜਾਬ ਦੇ ਵਿੱਚ ਹੈ ਨਾ, ਲਗਭਗ ਗਾਇਬ ਹੁੰਦੀਆਂ ਜਾਂਦੀਆਂ। ਗਾਇਬ ਦਾ ਮਤਲਬ ਇਹ ਆ ਬਾਈ ਵੀ ਸਾਂਭ ਸੰਭਾਲ ਨਹੀਂ ਸਹੀ ਹੋ ਰਹੀ, ਟੁੱਟ ਭੱਜ ਹੋ ਰਹੀ ਹੈ ਹੈ ਨਾ। ਸੋ ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਵੀ ਇਹ ਚੀਜ਼ 'ਤੇ ਧਿਆਨ ਦਿੱਤਾ ਜਾਵੇ, ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਸੋ ਸਾਰੇ ਭਰਾਵਾਂ ਦਾ ਧੰਨਵਾਦ ਬਾਈ, ਜਿਨ੍ਹਾਂ ਦੇ ਕਰਕੇ ਕੰਮ ਦੁਬਾਰੇ ਚੱਲਿਆ, ਪਰ ਰੁਕ ਗਿਆ, ਕਾਰਨ ਨਹੀਂ ਪਤਾ। ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਿਲ੍ਹਾ ਪੂਰਾ ਵਧੀਆ ਇਹਦੀ ਇਮਾਰਤ ਸਿਰਜੀ ਜਾਊਗੀ ਦੁਬਾਰੇ ਤਿਆਰ ਕਰਕੇ, ਜੋ ਟੁੱਟ ਭੱਜ ਹੋਈ ਆ ਸਾਰੀ ਰਿਪੇਅਰ ਕੀਤੀ ਜਾਊਗੀ।
ਜੋ ਚੈਨਲ ਦੇ ਨਾਲ ਜੁੜੇ ਹੋਏ ਬਾਈ ਸਾਰੇ ਭਰਾ, ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਅੱਗੇ ਵੀ ਹੋਰ ਚੀਜ਼ਾਂ ਦਿਖਾਵਾਂਗੇ ਬਾਈ, ਤੇ ਸਬਸਕ੍ਰਾਈਬ ਕਰ ਲਿਓ ਵੀਰੇ ਚੈਨਲ ਨੂੰ। ਜਿਉਂਦੇ ਵੱਸਦੇ ਰਹੋ, ਤੁਹਾਡੇ ਸਾਰੇ ਭਰਾਵਾਂ ਦਾ ਧੰਨਵਾਦ।
ਆਓ ਜੀ।